ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਇੱਕ ਵੈੜ ਤਾਜੀ ਸੂਈ ਵੀ, ਇੱਕ ਸੂਣ ਨੂੰ ਰੈਡੀ ਤੇ ਇੱਕ ਤੋਕੜ ਮੈਂ ਤਿੰਨ ਨਗ ਦਿਖਾਵਾਂਗੇ ਸੇਲ ਆ ਡਿਟੇਲ ਵੀਰ ਤੋਂ। ਸਤਿ ਸ਼੍ਰੀ ਅਕਾਲ ਬਾਈ, ਨਾਮ ਐਡਰੈਸ ਦੱਸੋ ਜੀ ਆਪਣਾ।
ਸਤਿ ਸ਼੍ਰੀ ਅਕਾਲ ਜੀ। ਨਾਮ ਟਹਿਲ ਸਿੰਘ, ਸੋਨਾ ਰਾਮ ਸਿੰਘ, ਪਿੰਡ ਰਾਮਗੜ੍ਹ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ।
ਮੋਬਾਈਲ ਨੰਬਰ ਆਪਣਾ ਜੀ।
ਅਠਾਨਵੇਂ ਸੱਤ ਸੌ ਅਠਾਈ ਪਝੱਤਰ ਦੋ ਸੌ ਇੱਕ, ਅਠਾਨਵੇਂ ਸੱਤ ਸੌ ਅਠਾਈ ਪਝੱਤਰ ਦੋ ਸੌ ਇੱਕ।
ਅਠਾਨਵੇਂ ਸੱਤ ਸੌ ਅਠਾਈ ਪਚੱਤਰ ਦੋ ਸੌ ਇੱਕ। ਪਹਿਲਾ ਨੰਬਰ ਜਿਹੜੀ ਵੈੜ ਦੇਖੀ ਜਾਂਦੇ ਆ, ਜਰਸੀ ਅੰਗ ਚ ਆ ਗਈ ਹੈ ਨਾ।
ਜਰਸੀ ਅੰਗ ਕ੍ਰਾਸ ਹੈ ਇਹ, ਚੌਦਾਂ ਲੀਟਰ ਡੇਢ ਦਾ, ਦਸ ਦਿਨ ਸੂਈ ਨੂੰ ਹੋਏ।
ਸੂਆ ਕਿਹੜਾ ਸੂਈ ਹੈ?
ਤੀਜਾ ਸੂਆ ਸੂਈ।
ਤੀਜਾ ਸੂਆ ਸੂਈ ਹੈ, ਮਗਰ ਬੱਚਾ।
ਬੱਸਾ ਜੀ।
ਠੀਕ ਹੈ, ਚੌਦਾਂ ਲੀਟਰ ਮਿਣ ਕੇ ਦੇ ਦਾਂਗੇ ਜਮਾ।
ਹਾਂਜੀ, ਜਮਾਂ ਹੈ ਤਾਂ ਪੰਦਰਾਂ ਚੌਦਾਂ ਮਿੰਟ ਕੇ ਦੇਵਾਂਗੇ।
ਮੁੱਲ ਇਹਦਾ ਕੀ ਰਹੂਗਾ?
ਮੁੱਲ ਇਹਦਾ ਜੀ ਚਾਲੀ ਹਜ਼ਾਰ ਰੁਪਏ, ਬਸ ਮਾੜਾ ਮੋਟਾ ਹੀ ਹੋਊਗਾ, ਲੈਣ ਦੇਣੀ ਹੈ।
ਮਾਨਤਾਨ। ਠੀਕ ਹੈ, ਮੰਗ ਨੂੰ ਪੰਜਾਹ ਸੱਠ ਮੰਗ ਲੈ, ਫਾਇਦਾ ਕੋਈ ਨਹੀਂ, ਵੇਚਣੀ ਆਪਾਂ ਹਨਾ।
ਨਾ, ਵੇਚਣੀ ਆਪਾਂ।
ਤਾਂ ਜਾਨੀ ਨਾ ਵੇਚਣ ਦਾ ਰਾਤ ਨੂੰ ਪਚਵੰਜਾ ਸੱਠ ਮੰਗਣਾ ਸੀ।
ਹਾਂ,
ਤੇ ਚੋਣ ਚ ਧਾਰਾਂ ਦੀ ਓਕੇ ਤੋਰੀ ਬਾਹਰ ਨੂੰ ਮੈਨੂੰ ਤੋਰ ਦਿਓ ਬਾਹਰ ਨੂੰ।
ਐ ਓਕੇ ਜਮਾਂ ਦੇਖਣਾ ਹੈ।
ਸੋ ਵੀਰੋ ਤੀਜਾ ਸੂਆ ਸੂਈ, ਐਵੇਂ ਦੂਜਾ ਕਹੇ ਫਾਇਦਾ ਕੀ ਹੈ, ਘਰੂ ਵਹਿੜ ਆ, ਤਿੰਨੇ ਪਸ਼ੂ ਪਕਾਊਗਾ, ਬੱਚਾ ਮੇਲ ਕਾਫਾ। ਦਿਨ ਕਹਿਵਾ ਹੋ ਗਿਆ ਸੂਈ ਨੂੰ ਅੱਜ?
ਦਸ ਦਿਨ ਹੋ ਗਏ ਵੀਰੇ।
ਦਸ ਦਿਨ ਹੋ ਗਏ ਸੂਈ ਨੂੰ। ਚੌਦਾਂ ਲੀਟਰ ਦੁੱਧ ਮਿਣ ਕੇ ਜਮਾ ਹਾਜ਼ਰ ਮਿਲੂਗਾ ਸਿਰਫ ਚਾਲੀ ਹਜ਼ਾਰ ਦੇ ਵਿੱਚ।
ਬੱਚਾ ਸਾਲ ਤੋਂ ਮੇਲ ਕਾਫ ਪਿਆ ਸੁਭਾ
ਇਹਦੇ ਵਿੱਚੋਂ ਛੋਟ ਸੱਪਾ ਮਰਜ਼ੀ ਦਾ ਵੀਰ ਕਰ ਦੂ, ਐਵੇਂ ਕੋਈ ਵੀਰ ਕਹੇ ਅਠਾਈ ਲੈ ਲਾ, ਪੈਂਤੀ ਲੈ ਲਾ, ਉਹਦਾ ਫਾਇਦਾ ਕੋਈ ਨਹੀਂ। ਸੋ ਕੱਦ ਕਾਠ ਚੰਗਾ, ਜਿੰਦ ਜਾਨ ਪੂਰੀ ਰਾਜੀ ਸਮੀ ਬਲੀ ਵੀ, ਕਿਸੇ ਪਾਸੇ ਲਿੱਸੀ ਨਾ ਵੀ ਨਹੀਂ, ਹੱਥ ਧਰਾਣੀ ਤੇ ਸਾਫ ਸੁਥਰੀ ਆ ਵਹਿੜ। ਤੇ ਨਿਆਣਾ ਵਗੈਰਾ ਪਾਉਂਦੀ ਆ ਵਧੀਆ ਜੀ।
ਜਿਹਨੂੰ ਪੂਰਾ ਵਧੀਆ ਪੰਜ ਦਿਨ ਆਇਆ ਚਾਹੀਦੀ ਹੈ।
ਠੀਕ ਹੈ। ਸੋ ਵੀਰੋ ਠੰਡੀ ਸੀਲ ਦੇਖ ਸਕਦੇ ਹੋ, ਪੂਰੀ ਓਕੇ ਆ, ਨਿਆਣਾ ਪਾਓ ਤੇ ਆਰਾਮ ਨਾਲ ਬਹਿ ਜਾਓ ਹਨਾ, ਬਸ ਠੀਕ ਆ, ਓਕੇ ਆ।
ਜਿਵੇਂ
ਤੇ ਚਾਲੀ ਵਿੱਚੋਂ ਬਾਹਲਾ ਤੇ ਫਿਰ ਮਾਨਤਾਨ ਹੋਣਾ।
ਨਾ ਜੀ, ਬਸ ਸੋੜੀ ਹੋਣੀ ਆ ਮਾੜੀ ਮੋਟੀ, ਸੌ ਪੰਜਾਹ ਹੋਰ।
ਸੋ ਘੱਟ ਵਾਲਾ ਫੋਨ ਵੀ ਨਾ ਲਾਵੇ, ਫਾਇਦਾ ਨਹੀਂ ਕੋਈ ਅੱਕਾ ਡਾਂਗਾ ਮਾਰਿਆ ਦਾ।
ਹਾਂਜੀ,
ਤੇ ਜਿਹੜੀ ਦੂਜਾ ਨੰਬਰ ਗੱਭਣ ਦੇਖੀ ਜਾਂਦੇ, ਇਹ ਕਿਹੜਾ ਸੋਸ ਹੁੰਦੀ ਹੈ?
ਇਹ ਤੀਜਾ ਸੂਆ ਇਹ ਸੁੰਦੀ ਹੈ ਵਿੱਚ।
ਕਹਿ ਦਿਨ ਲੈ ਜੂਗੀ?
ਇਹ ਤਿੰਨ ਲੱਖ ਦਿਨ ਇਹਦੇ ਵੀਹ ਤਰੀਕ ਨੂੰ ਪੂਰੇ ਹੁੰਦੇ ਆਪਣੇ ਹੈ।
ਕਿਹੜੇ ਥਾਂ ਤੋਂ ਤੈਲਾ? ਕਿਹੜੇ ਥਾਂ ਤੋਂ?
ਪਰਲੇ ਸਾਈਡ ਮੂਹਰਲੇ ਗੋਵੈਣੀ ਵਾਲੇ ਤੋਂ ਮੂਹਰਲੇ।
ਕਵੈਣੀ ਵਾਲੇ ਮੂਹਰਲੇ ਤੋਂ। ਦੂਜੇ ਦਿਨ ਓਕੇ ਆ।
ਹਾਂਜੀ, ਦੂਜੇ ਦਿਨ ਨੌਕਰੀ।
ਇਹਦਾ ਭਾਅ ਕੀ ਹੈ?
ਇਹਦਾ ਮੁੱਲ ਹੈਗਾ ਜੀ ਬੱਤੀ ਹਜ਼ਾਰ ਰੁਪਏ।
ਸਿਰਫ ਬੱਤੀ ਹਜ਼ਾਰ।
ਹਾਂ, ਲੈ ਬਸ ਮਾਨਤਾ ਨਹੀਂ ਹੈ।
ਠੀਕ ਆ, ਬਾਕੀ ਤਿੰਨ ਥਾਂ ਓਕੇ ਆ।
ਹਾਂਜੀ, ਅਠਾਰਾਂ ਲੀਟਰ ਦੁੱਧ ਕੱਢਿਆ ਪੂਰਾ।
ਠੀਕ ਹੈ, ਤੋਰੇ ਬਾਹਰ ਨੂੰ। ਸੋ ਵੀਰੋ ਤੈਲਾ ਬੱਤੀ ਹਜ਼ਾਰ ਰੁਪਏ ਦੀ ਸਿਰਫ ਓਨਲੀ। ਕਵੈਣੀ ਵਾਲਾ ਮੂਹਰਲਾ ਥਣ ਤੈਲਾ, ਮਗਰਲੇ ਸਹੀ ਆ, ਤੇ ਦੁੱਧ ਅਠਾਰਾਂ ਲੀਟਰ ਦੱਸਦੇ ਆ, ਸੋਲਾਂ ਮੰਨ ਕੇ ਲੈ ਜਿਓ, ਪੰਦਰਾਂ ਤੋਂ ਪਾਰ ਪਾਰ। ਬੱਤੀ ਹਜ਼ਾਰ ਦੇ ਵਿੱਚੋਂ ਛੋੜ ਸੱਪਾ ਹੋ ਜਾਊਗਾ। ਗੱਡੀ ਲੈ ਕੇ ਆ ਜਾਓ, ਚੜਾ ਕੇ ਲੈ ਜਾਓ ਅੱਖਾਂ ਮੀਚ ਕੇ। ਬੱਤੀ ਹਜ਼ਾਰ ਦੇ ਵਿੱਚ ਆਉਂਦਾ ਕੋਈ ਨਹੀਂ, ਚਾਰ ਦੀ ਟਰਾਲੀ ਇੱਕ ਹੀ ਆਉਂਦੀ ਮੇਰੇ ਹਿਸਾਬ ਨਾਲ ਬੱਤੀ ਹਜ਼ਾਰ ਦੀ। ਸੋ ਦੇਖੋ ਸਾਫ ਸੁਥਰੀ ਜਮਾ, ਜਾਇਜ਼ ਗੱਲ ਆ ਜਮਾ, ਤੇ ਰੇਟ ਬਿਲਕੁਲ ਜੈਨੂਅਨ। ਇਹਦੇ ਵਿੱਚੋਂ ਆ ਕੇ ਜੇ ਕੋਈ ਵੀਰ ਪੂਛਾ ਮਰੋੜ ਲੱਗ ਜੇ, ਅਠਾਰਾਂ ਲੈ ਲਾ, ਵੀਹ ਲੈ ਲਾ, ਕੋਈ ਫਾਇਦਾ ਨਹੀਂ। ਇਸ ਤੋਂ ਬਾਅਦ ਤਾਂ ਵੇਰਕਾਂ ਦੇ ਪੈੜਕ ਲੈ ਲਓ ਚੁੱਪ ਕਰਕੇ।
ਕੋਈ ਪੁੱਛਾ ਨੋਟ ਦਾ ਫਾਇਦਾ, ਰੇਟ ਜਮਾ ਜੈਨ ਹੋਣਾ, ਵੀਰ ਨੇ ਵੇਚਣੇ ਆ, ਘਰ ਦੇ ਪਸ਼ੂ ਆ। ਕੋਈ ਮੰਨ ਕੇ ਚਲੋ ਸੌ ਮਜਬੂਰੀ ਹੁੰਦੀ ਆ, ਕੋਈ ਲੇਬਰ ਲੂਬਰ ਦੀ ਸਮੱਸਿਆ ਅੱਜ ਕੱਲ੍ਹ, ਬਸ ਵੇਚਣੇ ਆ ਇਹ। ਤੇ ਥਣ ਦੇਖਣ ਨੂੰ ਖੈਰ ਸਹੀ ਦਿੰਦਾ ਹਨਾ ਜੀ,
ਦੇਖਣ ਨੂੰ ਜਮਾਂ ਸਹੀ ਦੀ ਵੀਰੇ ਆਉਂਦਾ ਨਹੀਂ, ਆਪਾਂ ਐਵੇਂ ਗੱਪ ਮਾਰਨ ਵਾਲਾ ਕੰਮ ਨਹੀਂ, ਮੁੜ ਕੇ ਅਗਲਾ ਤਿੰਨ ਓਕੇ ਲੱਗਣਗੇ ਜਮਾਂ, ਉਹਦੇ ਚੀਪਾ ਕੱਢ ਕੇ ਲਿਖਿਆ ਜਾਵੇ।
ਤੇ ਤਿੰਨ ਥਣ ਓਕੇ ਨਿਕਲਣਗੇ। ਠੀਕ ਆ, ਅੱਗੇ ਦੇਖੀਏ ਨੇ ਚਾਰ ਨੰਬਰ ਆਪਾਂ ਮੱਝ।
ਹਾਂਜੀ,
ਇਹ ਕਿਹੜਾ ਸੂਆ, ਕੀ ਗੱਲਬਾਤ ਹੈ ਜੀ?
ਇਹ ਦੂਜਾ ਸੂਆ ਜੀ ਤੇ ਮਹੀਨਾ ਕੁ ਟੀਕਾ ਲੱਗੇ ਨੂੰ ਹੋਇਆ ਇਹਦੇ, ਦੋ ਕਿਲੋ ਡੰਗ ਦਾ ਦੁੱਧ।
ਠੀਕ ਹੈ ਠੀਕ ਹੈ, ਫੰਡਰੀ ਮੰਨੀਏ। ਦੋ ਕਿਲੋ ਡੰਗ ਦਾ, ਚਾਰ ਕਿਲੋ ਦੁੱਧ ਆ ਦੋਨਾਂ ਟਾਈਮਾਂ ਦਾ।
ਹਾਂਜੀ, ਬਸ ਤਿੰਨ ਕਿਲੋ ਮੰਨ ਕੇ ਚੱਲੋ।
ਠੀਕ ਹੈ, ਬੱਚਾ ਬੁੱਚਾ ਕੁਛ ਨਹੀਂ।
ਬੱਚਾ ਕੁਛ ਨਹੀਂ, ਚਾਰ ਤੇ ਮਿਲਦੀ ਪਈ।
ਇਹ ਕਿੰਨੇ ਦੇਣੀ ਆਪਾਂ?
ਇਹ ਪੰਤਾਲੀ ਹਜ਼ਾਰ ਰੁਪਏ ਜੀ।
ਠੀਕ ਹੈ, ਕਟਰਾ ਬਛਰਾ ਕੁਛ ਨਹੀਂ।
ਕੁਛ ਨਹੀਂ ਗਾ।
ਸੂਈ ਨੂੰ ਕਿੰਨੇ ਮਹੀਨੇ ਹੋ ਗਏ?
ਸੂਈ ਨੂੰ ਹੋ ਗਈ ਨਹੀਂ ਨੌ ਦਸ ਮਹੀਨੇ ਮੰਨ ਕੇ ਚੱਲੋ।
ਠੀਕ ਹੈ, ਵੀ ਸਾਲ ਦੇ ਲਗਭਗ ਹੋਣ ਵਾਲਾ, ਦਸ ਮਹੀਨੇ ਸੂਈ ਨੂੰ ਹੋ ਗਏ।
ਹਾਂਜੀ ਹਾਂਜੀ,
ਧਾਰਾ ਧੁਰਾ ਓਕੇ ਆ? ਤੋਰ ਦੀ ਮਾੜਾ ਬਾਹਰ ਨੂੰ।
ਓਕੇ ਜੀ, ਓਕੇ।
ਸੋ ਵੀਰੋ ਕੱਦ ਬੈਠ ਦੇਖੋ ਝੋਟੀਆ ਚੰਗਾ ਤੇ ਸਾਫ ਸੁਥਰੀ ਆ, ਚਾਰੇ ਥਣ ਓਕੇ ਆ। ਪੰਤਾਲੀ ਹਜ਼ਾਰ ਰੁਪਏ ਕੀਮਤ ਆ। ਉਹ ਤੋਂ ਤਿੰਨ ਲੀਟਰ ਨਾ ਮੰਨ ਕੇ ਲਿਓ। ਕੋਈ ਵੀਰ ਕਹਿੰਦਾ ਵੀ ਆਪਾਂ ਗੱਭਣ ਕਰਾ ਲਾਂਗੇ, ਕੱਟੀ ਮੰਨ ਕੇ ਖਰੀਦਦਾਰੀ ਕਰ ਸਕਦੇ ਹੋ, ਪਰ ਜੋ ਤਿਆਰ ਹੋ ਗਈ ਵਧੀਆ ਟਿਕ ਗਈ ਫਿਰ ਮਿਲਦੀ ਚਾਟ ਤੇ ਜਾਂ ਕਿਵੇਂ ਆਈ?
ਚਾਰ ਚਾਰ ਤੇ ਵੀਰੇ, ਚਾਰ।
ਚਾਟ ਪਾਓ ਤੇ ਬਹਿ ਥੱਲੇ ਹਨਾ।
ਹਾਂਜੀ ਹਾਂਜੀ।
ਉਹ ਸਿੰਘ ਮੂੰਹ ਮਸਾ ਤੁਹਾਡੇ ਸਾਹਮਣੇ, ਰਾਜੀ ਸਮੀ ਬੜੀ ਵੇ, ਲਿੱਸੀ ਨਾ ਵੀ ਕਿਸੇ ਪਾਸੇ ਨਹੀਂ। ਤਿੰਨ ਨਗ ਦਿਖਾ ਦੇ, ਪਿੰਡ ਰਾਮਗੜ੍ਹ, ਜ਼ਿਲ੍ਹਾ ਬਰਨਾਲੇ ਦਾ। ਰੇਟ ਜੈਨੂਅਨ ਹੋਣਾ। ਇੱਕ ਤਾਜੀ ਸੂਈ ਵੀ ਚੌਦਾਂ ਲੀਟਰ ਦੁੱਧ ਮਿਲਣ ਵਾਲਾ, ਇੱਕ ਬੱਤੀ ਹਜ਼ਾਰ ਦੇ ਵਿੱਚ ਘਰੇ ਜਾ ਕੇ ਤੁਹਾਡੇ ਸੂਗੀ ਤਾਜੀ ਜਮਾ, ਤੇ ਇੱਕ ਤੋਕੜ ਮੈਂ। ਸੋ ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ, ਜਲਦ ਮਿਲਦੇ।